ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਨੇ। ਤੁਹਾਨੂੰ ਦੱਸ ਦਈਏ ਕਿ ਪਿੰਡ ਚੀਮਾ ਖੁੱਡੀ ਦੇ ਰਹਿਣ ਵਾਲੇ ਸਾਬਕਾ ਸਰਪੰਚ ਕਾਂਗਰਸ ਪਾਰਟੀ ਜੁਗਰਾਜ ਸਿੰਘ ਜੋਗਾ ਦੇ ਦੋ ਕਾਰ ਸਵਾਰ ਅਣਪਛਾਤਿਆਂ ਨੇ ਚਲਾਈ ਗੋਲੀ। ਇੱਕ ਗੋਲੀ ਛਾਤੀ ਦੇ ਵਿੱਚ ਲੱਗੀ, ਗੰਭੀਰ ਜ਼ਖਮੀ ਹੋਣ ਕਰਕੇ ਜੋਗਾ ਸਿੰਘ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਨਾਂ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਮੌਕੇ ਤੇ ਪਹੁੰਚ ਕੇ ਪੁਲਿਸ ਕਰ ਰਹੀ ਹੈ ਜਾਂਚ। ਮ੍ਰਿਤਕ ਦੇ ਹਸਪਤਾਲ ਲੈ ਕੇ ਆਏ ਜੁਗਰਾਜ ਸਿੰਘ ਦੇ ਰਿਸ਼ਤੇਦਾਰਾਂ ਨੇ ਕਿਹਾ ਕਿ ਜੁਗਰਾਜ ਸਿੰਘ ਨੂੰ ਪਹਿਲਾਂ ਵੀ ਕਈ ਧਮਕੀਆਂ ਮਿਲ ਚੁੱਕੀਆਂ ਸਨ, ਪਰ ਸਹੀ ਤਰੀਕੇ ਨਾਲ ਕੋਈ ਕਾਰਵਾਈ ਨਹੀਂ ਹੋਈ। ਇਸੇ ਨੂੰ ਲੈ ਕੇ ਅੱਜ ਦੋ ਅਣਪਛਾਤੇ ਆਏ ਤੇ ਉਹਨਾਂ ਦੀ ਛਾਤੀ 'ਚ ਗੋਲੀ ਮਾਰਤੀ। ਇਸ ਦੌਰਾਨ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਸਾਡੇ ਕੋਲ ਜ਼ਖਮੀ ਹਾਲਤ ਵਿੱਚ ਇੱਕ ਵਿਅਕਤੀ ਆਇਆ ਸੀ, ਜੋ ਜਾਂਚ ਕਰਨ ਤੇ ਪਤਾ ਲੱਗਾ ਕਿ ਉਸ ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਸਾਂਝੀਆਂ ਕੀਤੀਆਂ ਨੇ, ਇਹ ਧੰਨ ਸ੍ਰੀ ਹਰਗੋਬਿੰਦਪੁਰ ਦੇ ਇਹ ਆਉਂਦੇ ਚੀਮਾ ਖੁੱਡੀ ਦੀਆਂ ਹਨ, ਜਿੱਥੇ ਕਿ ਸਰਪੰਚ, ਜੋ ਕਿ ਸਾਬਕਾ ਸਰਪੰਚ ਦੱਸੇ ਜਾ ਰਹੇ ਨੇ, ਉਹਨਾਂ ਨੂੰ ਅਣਪਛਾਤਿਆਂ ਵੱਲੋਂ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਹਸਪੀਟਲ ਪਹੁੰਚਾਇਆ ਗਿਆ, ਪਰ ਉੱਥੇ ਜਾ ਕੇ ਉਹਨਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਆਓ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਿਹਾ ਉਹਨਾਂ ਦੇ ਪਰਿਵਾਰਕ ਜਨਾਂ ਨੇ ਤੇ ਨਾਲ ਦੀ ਨਾਲ ਡਾਕਟਰ ਸਾਹਿਬ ਕੀ ਕਹਿੰਦੇ ਨੇ। ਉੱਥੇ ਹੀ ਡੀਐਸਪੀ ਦੇ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ ਇਸ ਸਾਰੇ ਮਾਮਲੇ ਦੇ ਉੱਤੇ ਪੁਲਿਸ ਜੋ ਕਿ ਜਾਂਚ ਕਰ ਰਹੀ ਹੈ। ਆਓ ਗੱਲਬਾਤ ਕਰਦੇ ਹਾਂ।
ਕੀ ਨਾਮ ਤੁਹਾਡਾ?
ਬਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਭਾਜੀ?
ਚੀਮਾ ਖੁੱਡੀ।
ਕੀ ਹੋਇਆ ਤੇ ਕੌਣ ਸੀ ਵਿਅਕਤੀ ਜੀ?
ਇਹ ਦੂਜਾ ਸਰਪੰਚ ਵਾ ਜੀ।
ਹਾਂਜੀ।
ਦੋ ਆਏ ਵਿਅਕਤੀ ਕੰਮ ਸਾਤੇ ਉਹਨਾਂ ਗੋਲੀ ਮਾਰਤੀ।
ਕਾਹਦੇ ਤੇ ਸੀ?
ਹਾਂਜੀ।
ਕਾਹਦੇ ਤੇ ਆਏ ਸੀ ਕੋਈ?
ਗੱਡੀ ਤੇ ਆਈ ਹੈ।
ਪਰਿਵਾਰ ਚ ਕੌਣ ਕੌਣ ਹੈ?
ਇਹ ਦੋ ਭਰਾ, ਤਿੰਨ ਭਰਾ ਦੱਸੇ ਹੋਏ, ਇੱਕ ਛੋਟਾ ਬੇਟਾ ਵਾ।
ਹਾਂਜੀ।
ਤੇ ਵਾਈਫ।
ਕੰਮ ਕਾਹਦਾ ਕਰਦੇ? ਇਹ ਕੰਮ ਕਾਹਦਾ ਕਰਦੇ?
ਇਹ ਮੈਡੀਕਲ ਸਟੋਰ ਉਹਨਾਂ ਦਾ।
ਤੇ ਬੈਠਿਆਂ ਨੂੰ ਗੋਲੀ ਮਾਰ ਗਈ?
ਹਾਂਜੀ।
ਤਕਰੀਬਨ ਚਾਰ ਵਜੇ ਦੀ ਗੱਲ ਆ।
ਭਾਈ, ਕੀ ਨਾਮ ਤੁਹਾਡਾ?
ਨਿਰਮਲ ਸਿੰਘ।
ਜਿਹਨੇ ਡੈਥ ਹੋਈ, ਕੀ ਲੱਗਦੇ ਤੁਹਾਡੇ?
ਅਮ ਛੋਟੇ ਬ੍ਰਦਰ।
ਕਿਸ ਤਰ੍ਹਾਂ ਡੈਥ ਹੋਈ?
ਦੋ ਮੁੰਡੇ ਆਏ ਗੱਡੀ 'ਚ, ਕਹਿੰਦੇ ਸਾਨੂੰ ਕਿਰਾਏ ਵਾਸਤੇ ਗੱਡੀ ਚਾਹੀਦੀ।
ਹਾਂਜੀ। ਅੱਛਾ ਜੀ।
ਕਹਿੰਦੇ ਕੋਈ ਨਹੀਂ, ਮਿਲ ਜੂ। ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਮਾਰ।
ਜਿਹਨੇ ਡੈਥ ਹੋਈ, ਉਹਨਾਂ ਦੇ ਪਰਿਵਾਰ ਚ ਕੌਣ ਕੌਣ?
ਉਹਨਾਂ ਦਾ ਰਹਿੰਦਾ ਕਿ ਸਾਰੇ ਪਰਿਵਾਰ ਚੋਂ ਆਪਣੇ ਸਾਡੇ ਕੋਲ ਜਿੱਦਾਂ।
ਮੈਂ ਉਹਨਾਂ ਦਾ ਬੇਟਾ ਜੀ ਉਹਦੇ।
ਇੱਕ ਬੇਟਾ ਵਾ ਸਤਾਰਾਂ ਸਾਲ ਦਾ।
ਕਮਾਉਣ ਵਾਲਾ ਬਾਈ?
ਕਮਾਉਣ ਵਾਲੇ ਉਹ ਉਹ ਹੀ ਆ।
ਕੀ ਕੰਮ ਕਰਦੇ ਸੀ?
ਖੇਤੀਬਾੜੀ ਦਾ, ਇੱਕ ਮੈਡੀਕਲ ਸਟੋਰ ਸੀ, ਖੇਤੀਬਾੜੀ ਦਾ ਕੰਮ ਕਰਦਾ।
ਸਰ ਪਹਿਲਾਂ
ਕਿੰਨੀ ਵਾਰ ਸਰਪੰਚ ਬਣੇ ਸੀਗੇ ਇਸ ਬਾਰੇ?
ਚੌਕੀ ਦਾ। ਐਰਕਾਂ ਤੇ ਉਹ ਐ- ਐ- ਐਸੀ ਸੀ, ਪਰ ਇਹਨਾਂ ਨੇ ਚਲੋ ਬਣਾਈ ਬਣਾਈ, ਉਹ ਵੀ ਕੰਮ ਕੁਮ ਕਰਦੇ।
ਸਰ ਪਹਿਲਾਂ ਪਹਿਲਾਂ ਵੀ ਕੋਈ ਹਮਲਾ ਹੋਇਆ ਇਹਨਾਂ ਤੇ?
ਪਹਿਲਾਂ ਵੀ ਥੋੜਾ ਸਮਾਂ ਪਹਿਲਾਂ ਵੀ ਹੋਇਆ, ਉਹ 'ਚ ਕੋਈ ਕਾਰਵਾਈ ਨਹੀਂ ਹੋਈ।
ਭਾਈ, ਕੀ ਨਾਮ ਤੁਹਾਡਾ?
ਮੇਰਾ ਨਰਿੰਦਰ ਸਿੰਘ ਨਾਂ ਜੀ, ਮੇਰਾ ਪਿੰਡ ਚੀਮਾ ਖੁੱਡੀ।
ਇਹ ਕਿਹੜੇ ਪਿੰਡ ਦਾ ਜਿਹੜਾ ਇਹ?
ਇਹ ਚੀਮਾ ਖੁੱਡੀ ਤੋਂ।
ਕੀ ਕਰਨਾ ਹੈ?
ਇਹ ਵੀ ਅਹ, ਮੌਜੂਦਾ ਅਹ, ਚਾਰ ਵਾਰੀ ਦੇ ਸਰਪੰਚ ਆ ਪਿਛਲੀ ਤੋਂ। ਸਾਬਕਾ ਟਰਮ ਐਸਸੀ ਟਰਮ ਸੀ, ਉਹਦੇ ਵਿੱਚ ਵੀ ਇਹਨਾਂ ਨੇ ਸਰਪੰਚ ਬਣਵਾਇਆ, ਸੰਮਤੀ ਮੈਂਬਰ ਵੀ ਪਿਛਲੀ ਵਾਰੀ ਦੇ। ਇਹ ਪਿੰਡ 'ਚ ਦੋ ਤਿੰਨ ਵਾਰੀ ਅੱਗੇ ਵੀ ਇਹਨਾਂ ਤੇ ਹਮਲਾ ਹੋਇਆ, ਕੋਈ ਕਾਰਵਾਈ ਨਹੀਂ ਹੋਈ, ਧਮਕੀਆਂ ਮਿਲਦੀਆਂ ਰਹੀਆਂ। ਇੱਕ ਦੋ ਵਾਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਧਮਕੀਆਂ ਮਿਲੀਆਂ, ਪਰ ਕੋਈ ਬਹੁਤੀ ਕਾਰਵਾਈ ਨਹੀਂ ਹੋ ਸਕੀ। ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ, ਇਹਨਾਂ ਨੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ, ਕਾਰ ਰੈਂਟ ਤੇ ਲੈਣ ਵਾਸਤੇ ਆਏ। ਜਦੋਂ ਉਹਨਾਂ ਨੇ ਅੰਦਰ ਹਾਲ ਖੋਲ ਕੇ ਵਿਖਾਲਣ ਲੱਗੇ ਤੇ ਕਹਿੰਦੇ ਵੀ ਸਾਨੂੰ ਆਰਸੀ ਵਿਖਾ ਲਓ। ਜਦੋਂ ਆਰਸੀ ਵਿਖਾਲਣ ਲੱਗੇ ਤੇ ਉਹਨਾਂ ਦੇ ਦੋ ਗੋਲੀਆਂ ਮਾਰਤੀਆਂ, ਦੋ ਜਣੇ ਸੀ, ਇੱਕ ਗੋਲੀ ਮਾਰੀ ਇੱਕ।
ਸਰ, ਇਹਨਾਂ ਦਾ ਨਾਮ ਕੀ ਦੇਣਾ ਦਾ?
ਜੁਗਰਾਜ ਸਿੰਘ ਨਾਲ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਚ ਇਹਨਾਂ ਦਾ ਬੇਟਾ, ਇੱਕ ਇਹਨਾਂ ਦੇ ਵਾਈਫ ਨੇ।
ਹਮਲਾਵਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋਏ?
ਮੋਟਰਸਾਈਕਲ ਤੇ, ਸਵਿਫਟ ਗੱਡੀ, ਸਵਿਫਟ ਗੱਡੀ ਹੈ।
ਸਰ, ਕੋਈ ਸੀਸੀਟੀਵੀ ਵੀਡੀਓ ਕੋ ਲੱਗ ਸਕਦੀ ਚੈੱਕ ਕੀਤੀ?
ਪਿੰਡ ਦੇ ਆਲੇ ਦੁਆਲੇ ਬਹੁਤ ਕੈਮਰੇ ਵੀ ਹੈਗੇ ਨੇ।
ਕੰਪਲੀਟ ਕੰਪਲੀਟ ਕੀਤੀ ਤੁਸੀਂ?
ਹਾਂ ਘਰ, ਹਾਂ, ਪੁਲਿਸ ਨੇ ਕੰਪਲੇਂਟ ਕੀਤੀ।
ਦੇਖੋ, ਉਹਨਾਂ ਦਾ ਨਾਮ ਦੱਸ ਦਿਓ ਉਨਕਾ।
ਹਾਂਜੀ ਜੀ, doctor Shamsher Singh, civil hospital Batala, as a medical officer ਮੈਂ ਇੱਥੇ ਕੰਮ ਕਰਦਾ ਜੀ। ਹਾਂਜੀ ਜੀ, ਇੱਕ ਪੇਸ਼ੈਂਟ ਜਿਹੜਾ ਗਨਸ਼ਾਟ ਆਇਆ, ਉਹਦਾ ਨਾਂ ਜਗਰਾਜ ਸਿੰਘ ਆ, ਸਨ ਆਫ ਮਹਿੰਦਰ ਸਿੰਘ, ਤੇ ਪਿੰਡ ਚੱਕ ਖੁੱਦ ਦਾ, ਚੀਮਾ ਖੁੱਦੀ ਦਾ ਰਹਿਣ ਵਾਲਾ ਸੀ। ਜਿਹਦੇ ਬਵੰਜਾ ਸਾਲਾਂ ਦੀ ਉਮਰ ਸੀਗੀ। ਗੋਲੀ ਲੱਗਣ ਨਾਲ ਸਾਡੇ ਕੋਲ ਆਇਆ ਸੀਗਾ ਮਰੀਜ਼ ਜੀ। ਮਰੀਜ਼ ਜਦੋਂ ਸਾਡੇ ਅੰਦਰ ਲਿਆਂਦਾ ਗਿਆ ਵਾ, ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਾ ਹੋਇਆ ਸੀਗਾ ਗੱਡੀ 'ਚ ਜੀ।
ਸਰ, ਉਮਰ ਕਿੰਨੀ ਹੈ?
ਬਵੰਜਾ ਸਾਲ ਉਮਰ ਦੀ ਮਰੀਜ਼ ਦੀ।
ਪੰਜ ਵੱਜ ਕੇ ਦਸ ਮਿੰਟ।
ਪੰਜ ਵੱਜ ਕੇ ਦਸ ਮਿੰਟ ਤੇ ਸਾਡੇ ਕੋਲ ਮਰੀਜ਼ ਆਇਆ। ਗੋਲੀ ਇੱਕ ਲੱਗੀ ਜੇ, ਇੱਕ ਗੋਲੀ ਲੱਗੀ ਜੇ ਜੀ। ਹਾਂਜੀ, ਕੱਲ ਉਹਦਾ ਪੋਸਟਮਾਰਟਮ ਹੋਏਗਾ, ਉਸ ਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਦਰ ਜਿਹੜੀ ਚੀਜ਼ ਆ, ਉੱਥੋਂ ਪਤਾ ਲੱਗੂਗਾ ਸਾਰਾ ਕੁਝ।
ਸਾਨੂੰ ਵੀ ਹੁਣੇ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਇੱਥੇ ਆਏ ਹਾਂ ਕਿ ਐਕਸਿਸ ਸਰਪੰਚ ਜਿਹੜੇ ਜੁਗਰਾਜ ਸਿੰਘ, ਇਹ ਇਹਨਾਂ ਨੂੰ ਕੋਈ ਅਣਪਛਾਤੇ ਵਿਅਕਤੀ ਜਿਹੜੇ ਆ ਕੇ ਇਹਨਾਂ ਦੇ ਦਫ਼ਤਰ ਦੇ ਵਿੱਚ ਬੈਠੇ ਸੀ, ਇਹਨਾਂ ਨੂੰ ਗੋਲੀਆਂ ਮਾਰ ਕੇ ਚਲੇ ਗਏ। ਤੇ ਬਾਕੀ ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਸਾਹਮਣੇ ਚੀਜ਼ ਆਉਂਦੀ ਹੈ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ। ਬਸ ਤੇ ਦੇਖ ਰਹੇ ਹਾਂ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਦੀ।
ਕਿੰਨੀਆਂ ਗੋਲੀਆਂ ਲੱਗੀ?
ਇੱਕੋ ਹੀ ਗੋਲੀ ਲੱਗੀ ਹੈ ਜੀ।